ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣ ਮਿੱਤਰ ਦੋਸਤਾਂ ਨੂੰ, ਵੀਰਾਂ, ਭੈਣਾਂ, ਭਰਾਵਾਂ ਨੂੰ। ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਮੈਂ ਗੱਲ ਕਰਨ ਲੱਗਿਆ ਬਾਈ ਜੀ ਉਹ ਉਦਮੀ ਲੋਕਾਂ ਦੀ ਜਿਹੜੇ ਆਪਦੇ ਉਦਮ ਨਾਲ ਬਹੁਤ ਅੱਗੇ ਨਿਕਲ ਜਾਂਦੇ ਨੇ, ਤੇ ਉਹਨਾਂ ਆਲਸੀ ਲੋਕਾਂ ਦੀ ਜਿਹੜੇ ਜਿੱਥੇ ਹਨ ਉੱਥੇ ਹੀ ਰਹਿ ਜਾਂਦੇ ਆ, ਉਦੋਂ ਵੀ ਨੀਵੇਂ ਹੋ ਜਾਂਦੇ ਨੇ। ਤਾਂ ਕਈ ਵਾਰ ਮਨੁੱਖ ਸੋਚਦਾ ਵੀ ਮੇਰਾ ਗੁਆਂਢੀ ਇੰਨੀ ਤਰੱਕੀ ਕਰ ਗਿਆ, ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ, ਸਮਾਂ ਉਦੋਂ ਵੀ ਗਰੀਬ ਹੋ ਗਏ। ਇਹਦਾ ਕਾਰਨ ਕੀ ਹੈ? ਇਹ ਕਾਰਨ ਤੁਹਾਨੂੰ ਸਮਝਾਉਣ ਵਾਸਤੇ, ਤੁਹਾਨੂੰ ਦੱਸਣ ਵਾਸਤੇ ਮੈਂ ਇਹ ਕਹਾਣੀ ਸੁਣਾ ਰਿਹਾ। ਇੱਕ ਪਰਿਵਾਰ ਦੇ ਵਿੱਚ ਤਿੰਨ ਚਾਰ ਬੱਚੇ ਸੀ, ਇੱਕ ਔਰਤ, ਇੱਕ ਮਰਦ, ਯਾਨੀ ਹਾਂ ਇੱਕ ਆਦਮੀ, ਇੱਕ ਉਹਦੇ ਘਰ ਵਾਲੀ, ਉਹ ਰਹਿੰਦੇ ਸੀ। ਮੀਂਹ ਵਗੈਰਾ ਨਾ ਪਿਆ, ਖੇਤੀ ਜਿਹੜੀ ਸੀ, ਪੁਰਾਣੇ ਸਮੇਂ ਦੀਆਂ ਗੱਲਾਂ ਨਾ ਇਹ, ਮੀਂਹ ਵਗੈਰਾ ਨਾ ਪਿਆ ਤੇ ਖੇਤੀ ਵਗੈਰਾ ਨਾ ਹੋਈ, ਘਰ ਦੇ ਵਿੱਚ ਦਾਣਾ ਫੱਕਾ ਵੀ ਨਾ ਰਿਹਾ। ਬੰਦੇ ਉਹ ਬੜੇ ਮਿਹਨਤੀ ਸੀ, ਫਿਰ ਵੀ ਹੱਥ ਪੱਲਾ ਮਾਰਨਾ ਚਾਹੁੰਦੇ ਸੀ। ਤਾਂ ਉਹ ਜਿਹੜਾ ਘਰ ਦਾ ਮੁਖੀ ਸੀ, ਉਹ ਇੱਕ ਦਿਨ ਉੱਠਿਆ, ਉਹਦੇ ਮਨ ਦੇ ਵਿੱਚ ਵਿਚਾਰ ਸੀ ਵੀ ਚਲੋ ਆਪਾਂ ਆਸੇ-ਪਾਸੇ ਚੱਲਦੇ ਹਾਂ, ਕਿਸੇ ਪਾਸੇ ਕਿਤੇ ਨਾ ਕਿਤੇ ਕੋਈ ਕੰਮਕਾਰ ਲੱਭ ਜੂਗਾ, ਆਪਾਂ ਉੱਥੇ ਕਰ ਲਾਂਗੇ। ਉਹਨਾਂ ਨੇ ਆਪਦੇ ਦੋ ਬਲਦ ਸੀ ਉਹਦੇ ਕੋਲ, ਇੱਕ ਗੱਡਾ ਵੱਜਦਾ ਹੁੰਦਾ ਸੀ, ਗੱਡਾ ਵੀ ਕਹਿੰਦੇ, ਕਈਆਂ ਪਿੰਡਾਂ 'ਚ ਰੇਹੜਾ ਕਹਿੰਦੇ, ਉਹ ਜੋੜਿਆ, ਆਪਦਾ ਜਿਹੜਾ ਨਿੱਕਾ ਮੋਟਾ ਸਮਾਨ ਉਹਦੇ ਵਿੱਚ ਟਿਕਦਾ ਸੀ ਉਤਰ ਲਿਆ ਤੇ ਚੱਲ ਪਿਆ। ਚਲੋ ਚਾਲ ਜੀ, ਚਲੋ ਚਾਲ, ਤੁਰਿਆ ਗਿਆ। ਅੱਗੇ ਜਾ ਕੇ ਜਦੋਂ ਦਿਨ ਛਿਪ ਗਿਆ ਤਾਂ ਇੱਕ ਬਹੁਤ ਵੱਡਾ ਦਰਖਤ ਸੀ, ਉਹਦੇ ਥੱਲੇ ਉਹਨੇ ਗੱਡਾ ਜਾ ਕੇ ਰੋਕ ਦਿੱਤਾ ਤੇ ਆਪਦੇ ਬੱਚਿਆਂ ਨੂੰ ਕਹਿੰਦਾ, ਲੈ ਬਈ ਇੱਥੇ ਆਪਾਂ ਰਾਤ ਕੱਟਦੇ ਹਾਂ, ਤੜਕੇ ਅੱਗੇ ਚੱਲਾਂਗੇ, ਕੋਈ ਪਿੰਡ ਵਗੈਰਾ ਹੋਰ ਆਇਆ ਤਾਂ ਆਪਾਂ ਵੇਖਾਂਗੇ, ਜਿੱਥੇ ਬਰਸਾਤ ਵਗੈਰਾ ਹੋਈ ਹੋਈ ਉੱਥੇ ਆਪਾਂ ਨੂੰ ਕੰਮ ਮਿਲ ਜੂਗਾ। ਠੀਕ ਹੈ ਕਹਿੰਦੇ। ਸਾਰੇ ਜਿਵੇਂ ਥੱਲੇ ਉਤਰੇ, ਉਤਰ ਕੇ ਬਹਿ ਗਏ। ਹੁਣ ਭੁੱਖਾ ਟੱਬਰ ਸੀ ਸਾਰਾ, ਨੀਂਦ ਵਗੈਰਾ ਤਾਂ ਕਿੱਥੇ ਆਉਂਦੀ ਹੈ। ਉਹ ਆਦਮੀ ਕਹਿੰਦਾ, ਇੱਕ ਬੱਚੇ ਨੂੰ ਕਹਿੰਦਾ, ਐਂ ਕਰ, ਤੂੰ ਇੱਥੇ ਚੁੱਲ੍ਹਾ ਪੱਟ। ਉਹਨੇ ਭਾਈ ਚੱਕੀ ਕੁਹਾੜੀ ਕਹੀ ਉਹਦੇ ਵਿੱਚੋਂ ਗੱਡੇ ਚੋਂ ਤੇ ਚੁੱਲ੍ਹਾ ਪੱਟ ਕੇ ਪਾਸੇ ਇੱਟਾਂ ਲਾ ਤੀਆਂ। ਕਹਿੰਦਾ, ਲਓ ਜੀ। ਉਹ ਦੂਜੇ ਨੂੰ ਕਹਿੰਦਾ, ਐਂ ਕਰ, ਤੂੰ ਤੌੜਾ ਚੱਕ ਤੇ ਨੇੜੇ ਤੇੜੇ ਜਿੱਥੇ ਪਾਣੀ ਮਿਲਦਾ ਉੱਥੋਂ ਪਾਣੀ ਲਿਆ। ਕਹਿੰਦਾ, ਲਓ ਜੀ। ਉਹਨੇ ਤੌੜਾ ਚੱਕਿਆ ਤੇ ਉਹਦਾ ਪਾਣੀ ਦਾ ਭਰ ਲਿਆ। ਤੀਜੇ ਨੂੰ ਕਹਿੰਦਾ, ਤੂੰ ਲੱਕੜ ਬਾਲਣ ਇਕੱਠਾ ਕਰ ਇੱਥੋਂ। ਉਹਨੇ ਲੱਕੜਾਂ ਇਕੱਠੀਆਂ ਕਰ ਲਈਆਂ। ਆਪਦੇ ਘਰ ਵਾਲੇ ਨੂੰ ਕਹਿੰਦਾ, ਤੂੰ ਧਰ ਇਹਦੇ ਉੱਤੇ ਪਤੀਲਾ। ਉਹਨੇ ਭਾਈ ਨਾ ਨੁੱਕਰ ਨਾ ਕੀਤੀ ਤੇ ਉੱਤੇ ਪਤੀਲਾ ਧਰ ਦਿੱਤਾ। ਉਸ ਦਰਖਤ ਦੇ ਉੱਤੇ ਇੱਕ ਬਿਜੜਾ ਤੇ ਬਿਜੜੀ ਰਹਿੰਦੇ ਸੀ। ਦੋਨਾਂ ਦੇ ਬੱਚੇ ਵੀ ਸੀਗੇ। ਉਹਦੇ ਕੰਨੀ ਵੇਖੀ ਜਾਂਦੇ ਐ ਵੀ ਸਮਾਨ ਤਾਂ ਇਹਨਾਂ ਕੋਲੇ ਦੀਂਹਦਾ ਨਹੀਂ ਕੁਛ, ਪਾਣੀ ਲਿਆਂਦਾ, ਲੱਕੜਾਂ ਲਿਆਂਦੀਆਂ, ਚੁੱਲ੍ਹੇ ਬਣਾ ਲਏ ਇਹਨਾਂ ਨੇ, ਪਤੀਲਾ ਧਰ ਲਿਆ ਤੇ ਹੁਣ ਇਹਦੇ ਵਿੱਚ ਪਾਉਣਗੇ ਕੀ? ਕੁਝ ਚਿਰ ਸੋਚਣ ਤੋਂ ਬਾਅਦ ਬਿਜਲਾ ਬੋਲਦਾ ਹੈ, ਉਹ ਕਹਿੰਦਾ, ਭਾਈ ਸਾਹਿਬ। ਜਦੋਂ ਉੱਪਰੋਂ ਆਵਾਜ਼ ਆਈ ਤਾਂ ਆਦਮੀ ਕਹਿੰਦਾ, ਹਾਂ ਬਾਈ, ਕੌਣ ਹੈ, ਦੱਸੋ। ਉਹ ਕਹਿੰਦਾ, ਮੈਨੂੰ ਇਹ ਸਮਝ ਨਹੀਂ ਆਉਂਦੀ, ਤੂੰ ਸਾਰੇ ਜਵਾਕਾਂ ਨੂੰ ਦਵੱਲੀ ਫਿਰਿਆ ਤੇ ਤੇਰੇ ਕੋਲੇ ਕੀ ਹੈ, ਖਵਾਏਂਗਾ ਇਹਨੂੰ ਕੀ? ਤਾਂ ਉਹ ਆਦਮੀ ਹੱਸ ਕੇ ਕਹਿਣ ਲੱਗਿਆ, ਕਹਿੰਦਾ, ਹੈ ਕਿਉਂ ਨਹੀਂ ਤੁਹਾਡੇ ਹੁੰਦੇ, ਤੁਸੀਂ ਤਾਂ ਹੈਗੇ ਨਾ, ਆ ਹੁਣ ਤੁਹਾਨੂੰ ਦਿਸਣੋਂ ਹਟ ਜਾਊਗਾ ਤੇ ਮੈਂ ਤੁਹਾਨੂੰ ਲਾਹ ਲੂੰਗਾ ਤੇ ਤੁਹਾਨੂੰ ਭੁੰਨ ਕੇ ਪੇਟ ਭਰ ਲਵਾਂਗੇ। ਤਾਂ ਬਿਜੜਾ ਬੜਾ ਹੈਰਾਨ ਹੋਇਆ, ਕਹਿੰਦਾ, ਹੈਂ? ਕਹਿੰਦਾ, ਹਾਂ, ਐਂ ਕਰੂੰਗਾ, ਹੁਣ ਭੁੱਖਾ ਮਰਦਾ ਹੋਰ ਕੀ ਕਰਦਾ। ਬਿਜੜਾ ਕਹਿਣ ਲੱਗਿਆ, ਲੈ ਮਿੱਤਰਾ, ਸਾਨੂੰ ਤਾਂ ਤੂੰ ਨਾ ਖਾ, ਪਰ ਤੇਰੀ ਅਸੀਂ ਭੁੱਖ ਮਿਟਾ ਦਿੰਦੇ ਐ, ਤੈਨੂੰ ਮਾਲਾ ਮਾਲ ਕਰ ਦਿੰਦੇ ਆ। ਉਹਦਾ ਉਹ ਕਿਵੇਂ? ਕਹਿੰਦਾ, ਬਸ ਜਿੱਥੇ ਚੁੱਲ੍ਹਾ ਪੱਟਿਆ ਇੱਥੇ ਹੀ ਥੱਲੇ, ਕਹਿੰਦਾ, ਹੋਰ ਪੱਟ ਲੈ ਕਹੀ ਨਾਲ, ਇੱਥੇ ਇੱਕ ਧਨ ਦੀ ਗਾਗਰ ਦੱਬੀ ਹੋਈ ਹੈ ਪੈਸਿਆਂ ਦੀ। ਗਾਗਰ ਕੀ ਹੁੰਦੀ ਹੈ, ਹੁਣ ਅੱਜ ਦੀ ਜਨਰੇਸ਼ਨ ਤਾਂ ਗਾਗਰ ਜਾਣਦੀ ਨਹੀਂ। ਇੱਕ ਮਟਕਣੇ ਦੇ ਰੂਪ ਦੇ ਵਿੱਚ ਹੁੰਦੀ ਹੈ, ਜਿਹਦਾ ਗਲ ਬੜਾ ਭੀੜਾ ਹੁੰਦਾ ਹੈ। ਪਿੱਤਲ ਦੀਆਂ ਵੀ ਗਾਗਰਾਂ ਹੁੰਦੀਆਂ ਸੀ, ਚਾਂਦੀ ਦੀਆਂ ਵੀ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ।
ਜਿਸ ਤਰ੍ਹਾਂ ਉਦੋਂ ਛੋਟੀ ਗਾਗਰ ਤੋਂ ਇੱਕ ਟੋਕਣੀਆਂ ਚੱਲੀਆਂ ਸੀ ਭੀੜੇ ਬਾਰ ਵਾਲੀਆਂ, ਤੇ ਉਹ ਗਾਗਰ ਕੱਢ ਲੈ। ਉਹਨਾਂ ਦਾ ਭਾਈ ਤਿੰਨੇ ਚਾਰੇ ਪਿਓ ਪੁੱਤ ਸਣੇ ਉਹ ਮਾਈ, ਉਹ ਔਰਤ ਸਾਰੇ ਲੱਗ ਗਏ ਤੇ ਦਵਾ ਦਵ ਪੱਟ ਕੇ ਭਈ ਗਾਗਰ ਲਈ ਕੱਢ ਕੱਢ ਲਈ ਗਾਗਰ ਤੇ ਗਾਗਰ ਕੱਢ ਕੇ ਘਰ ਨੂੰ ਤੁਰ ਪਏ ਭਾਈ ਪੁੱਠੇ। ਉਹ ਤਾਂ ਉਹਨਾਂ ਤਾਂ ਰਾਤ ਨੂੰ ਆ ਵੱਜੇ ਪੁੱਠੇ, ਤੜਕੇ ਦਿਨ ਚੜ੍ਹਦੇ ਨੂੰ ਫੇਰ ਘਰੇ। ਧਨ ਉਹਦੇ ਵਿੱਚੋਂ ਕੱਢਿਆ, ਦੋ ਰੁਪਈਏ ਚਾਰ ਰੁਪਈਏ ਜਿੰਨੇ ਲੋੜ ਸੀ, ਆਟਾ, ਲੂਣ, ਮਿਰਚ, ਜਿਹੜੀ ਸਮਾਨ ਦੀ ਲੋੜ ਸੀ ਉਹ ਖਰੀਦ ਲਏ। ਬੱਚਿਆਂ ਦੇ ਢਿੱਡ ਭਰ ਗਏ। ਉਸ ਪੈਸੇ ਨਾਲ ਉਹਨਾਂ ਨੇ ਇੱਕ ਬਿਜ਼ਨਸ ਸ਼ੁਰੂ ਕਰ ਲਿਆ। ਜਿਵੇਂ ਕਿਸੇ ਤੋਂ ਕੋਈ ਦੁੱਧ ਖਰੀਦ ਲਿਆ, ਕਿਸੇ ਤੋਂ ਗਾਂਹ ਵੇਚ ਦਿੱਤਾ, ਜਿਹੜੇ ਬੱਚੇ ਨੂੰ ਜਿਹੜੇ ਕੰਮ ਲਾ ਦਿੱਤਾ ਉਸੇ ਕੰਮ ਲੱਗ ਗਿਆ। ਤਾਂ ਉਹਨਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਗਿਆ। ਤਾਂ ਉਹਨਾਂ ਦੇ ਗੁਆਂਢ ਵਿੱਚ ਇੱਕ ਆਲਸੀ ਪਰਿਵਾਰ ਰਹਿੰਦਾ ਸੀ, ਸੁਸਤ ਪਰਿਵਾਰ, ਜਿਹੜਾ ਕੰਮ ਕਰਕੇ ਰਾਜੀ ਨਹੀਂ ਸੀ। ਉਹਨਾਂ ਨੇ ਵੇਖਿਆ ਵੀ ਇਹ ਕੱਲ੍ਹ ਦਿਨੇ ਗੱਡਾ ਲੈ ਕੇ ਗਿਆ ਸੀ ਤੇ ਤੜਕੇ ਨੂੰ ਇਹ ਮਾਲਾ ਮਾਲ ਹੋ ਗਿਆ, ਕੋਈ ਕਾਰਨ ਹੈ। ਉਹਨੇ ਪੁੱਛਿਆ ਤਾਂ ਉਹ ਦੱਸਤਾ ਵੀ ਮੈਂ ਤਾਂ ਗਿਆ ਸੀ ਭਾਈ, ਮੈਨੂੰ ਤਾਂ ਧਨ ਮਿਲ ਗਿਆ ਤੇ ਮੈਂ ਉਹਦੇ ਨਾਲ ਹੁਣ ਆਪਦਾ ਕਰ ਰਿਹਾ, ਬੱਚੇ ਪਾਲਦਾ। ਉਹਨਾਂ ਨੇ ਵੀ ਕੀ ਕੀਤਾ, ਅਗਲੇ ਦਿਨ ਹੀ ਭਾਈ ਆਪਦਾ ਗੱਡਾ ਬਲਦ ਜੋੜੇ ਤੇ ਚੱਲ ਪਏ ਉਸੇ ਰਾਹੀ। ਚਲੋ ਚਾਲ ਚਲੋ ਚਾਲ, ਸਾਰਾ ਦਿਨ ਗੱਡਾ ਤੋਰੀ ਗਏ ਤੇ ਸ਼ਾਮ ਉਹਨਾਂ ਨੂੰ ਵੀ ਉੱਥੇ ਹੀ ਪਈ ਜਾ ਕੇ, ਕਿ ਵਾਟ ਓਨੀ ਸੀ। ਉਸੇ ਦਰਖਤ ਦੇ ਥੱਲੇ ਜਾ ਕੇ ਉਹਨਾਂ ਨੇ ਡੇਰਾ ਲਾ ਲਿਆ। ਚਾਰ ਪੰਜ ਬੱਚੇ ਉਹਦੇ ਸੀ, ਘਰ ਵਾਲੀ ਸੀ ਨਾਲ। ਤਾਂ ਉਹ ਇੱਕ ਬੱਚੇ ਨੂੰ ਕਹਿੰਦਾ, ਜਾ ਕਹਿੰਦਾ ਤੂੰ ਲੱਕੜਾਂ ਲੈ ਕੇ ਆ। ਤਾਂ ਉਹ ਬੱਚਾ ਕਹਿਣ ਲੱਗਿਆ, ਕਹਿੰਦਾ ਕਿਉਂ, ਵਿੱਚ ਮੱਚਣਾ ਤੂੰ? ਨਹੀਂ ਗਿਆ ਉਹ। ਉਹ ਦੂਜੇ ਨੂੰ ਕਹਿੰਦਾ ਚੰਗਾ ਤੂੰ ਜਾ, ਤੂੰ ਪਾਣੀ ਦਾ ਲਿਆ ਤੌੜਾ ਭਰ ਕੇ। ਤਾਂ ਦੂਜਾ ਫਿਰ ਬੋਲਿਆ ਅੱਗੋਂ, ਕਹਿੰਦਾ ਕਿਉਂ, ਤੂੰ ਕਹਿੰਦਾ ਵਿੱਚ ਡੁੱਬਣਾ ਪਾਣੀ ਦੇ, ਕੀ ਕਰਨਾ ਪਾਣੀ? ਜਦੋਂ ਘਰਾਂ ਵਾਲੀ ਨੂੰ ਕਿਹਾ ਤੂੰ ਚੁੱਲ੍ਹਾ ਬਣਾ ਕੇ ਉੱਤੇ ਪਤੀਲਾ ਧਰ, ਤਾਂ ਘਰਾਂ ਵਾਲੀ ਕਹਿੰਦੀ ਪਤੀਲੇ 'ਚ ਸਿਰ ਫਸਾਏਗਾ, ਪਤੀਲੇ 'ਚ ਪਾਏਗਾ ਕੀ, ਹੈ ਕੀ ਆਪਣੇ ਕੋਲੇ? ਲਓ ਜੀ, ਸਾਰਿਆਂ ਨੇ ਘੜ ਘੜ ਕੇ ਜਵਾਬ ਦੇ ਦਿੱਤੇ। ਇਹ ਗੱਲ ਉਹੀ ਬਿਜੜਾ ਵੀ ਸੁਣੀ ਜਾਂਦਾ ਸੀ ਉੱਤੇ।
ਤਾਂ ਬਿਜੜੇ ਨੇ ਉਹਨਾਂ ਨੂੰ ਕਿਹਾ, ਭਾਈ ਸਾਹਿਬ, ਇਹ ਮਿਹਨਤੀ ਬੰਦਿਆਂ ਦੇ ਕੰਮ ਹੁੰਦੇ ਨੇ, ਆਲਸੀਆਂ ਦੇ ਕੰਮ ਨਹੀਂ ਹੁੰਦੇ। ਜਦੋਂ ਤੁਸੀਂ ਉੱਠ ਕੇ ਮੰਜੇ ਤੋਂ ਉੱਥੋਂ ਤੱਕ ਉੱਥੋਂ ਤੱਕ ਨਹੀਂ ਜਾ ਸਕਦੇ ਤੇ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ। ਇਹ ਤਾਂ ਮਿਹਨਤ ਨੂੰ ਫਲ ਹੀ ਲੱਗਦਾ ਹੈ। ਜਿਹੜਾ ਮਿਹਨਤੀ ਸੀ ਉਹ ਲੈ ਗਿਆ ਇੱਥੋਂ ਕੱਟ ਕੇ ਕੁਛ, ਤੁਹਾਡੇ ਵਾਸਤੇ ਇੱਥੇ ਕੁਝ ਨਹੀਂ। ਸੋ ਸੱਜਣ ਮਿੱਤਰ ਪਿਆਰਿਓ, ਮੇਰਾ ਇਸ ਕਹਾਣੀ ਦਾ ਜਿਹੜਾ ਉਦੇਸ਼ ਹੈ ਇਹ ਹੀ ਹੈ ਵੀ ਸਾਨੂੰ ਜਿਹੜੀ ਹੈ ਮਿਹਨਤ ਉਹ ਕਰਨੀ ਚਾਹੀਦੀ ਹੈ, ਆਪਣੇ ਹੱਥੀਂ ਕਰਨੀ ਚਾਹੀਦੀ ਹੈ, ਤਾਂ ਅਸੀਂ ਆਪਣੀ ਕੀਤੀ ਹੋਈ ਮਿਹਨਤ ਦਾ ਫਲ ਜ਼ਰੂਰ ਚੱਖ ਸਕਦੇ ਹਾਂ, ਖਾ ਸਕਦੇ ਹਾਂ। ਜੇ ਅਸੀਂ ਮਿਹਨਤ ਹੀ ਨਾ ਕਰੀਏ ਤੇ ਫਿਰ ਅਸੀਂ ਇਹਦਾ ਲਾਹਾ ਨਹੀਂ ਲੈ ਸਕਦੇ। ਰੱਬ ਵੀ ਉਹਨਾਂ ਦੀ ਮਿਹਨਤ ਮਦਦ ਕਰਦਾ ਹੈ ਉਹ ਜਿਹੜੇ ਆਪਣੀ ਮਦਦ, ਜਿਹੜੇ ਆਪਣੀ ਹਿੰਮਤ ਆਪ ਕਰਦੇ ਨੇ। ਤੇ ਜਿਹੜੇ ਭਾਈ ਆਪ ਨਹੀਂ ਕੁਝ ਕਰਦੇ ਤੇ ਰੱਬ ਉਹਨਾਂ ਦਾ ਕੀ ਕਰਦਾ ਹੈ? ਰੱਬ ਉਹਨਾਂ ਵਾਸਤੇ ਕੁਝ ਨਹੀਂ ਕਰਦਾ।